ਹੈਲੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਨਵੇਂ ਤੇ ਪਹਿਲੇ ਬਲੌਗ ਦੇ ਵਿੱਚ। ਸਵੇਰ ਦੇ ਸਾਢੇ ਪੰਜ ਵੱਜ ਚੁੱਕੇ ਆ। ਅੱਜ ਤੁਹਾਨੂੰ ਦਿਖਾ ਰਹੇ ਹਾਂ ਇਟਲੀ ਵਿੱਚ ਚੀਜ਼ ਕਿੱਦਾਂ ਬਣਦੀ ਹੈ। ਸਭ ਤੋਂ ਪਹਿਲਾਂ ਪਹੁੰਚ ਗਏ ਅਸੀਂ ਕੰਮ ਦੇ ਉੱਤੇ। ਕੰਮ ਤੋਂ ਪਹੁੰਚਣ ਤੋਂ ਬਾਅਦ ਅਸੀਂ ਕਫੇ ਪੀਤੀ ਆ। ਕਫੇ ਪੀਣ ਤੋਂ ਬਾਅਦ ਅਸੀਂ ਆਪਣੇ ਕੰਮ ਦੇ ਉੱਤੇ ਜਾ ਪਹੁੰਚੇ ਹਾਂ। ਕੰਮ ਦੇ ਉੱਤੇ ਪਹੁੰਚਣ ਤੋਂ ਬਾਅਦ ਅਸੀਂ ਉਸ ਕੰਮ ਦੇ ਵਿੱਚ ਪਹੁੰਚ ਚੁੱਕੇ ਜਿੱਥੇ ਸਾਡਾ ਕੰਮ ਸ਼ੁਰੂ ਹੁੰਦਾ ਹੈ। ਅਤੇ ਸਵੇਰੇ ਅਸੀਂ ਛੇ ਵਜੇ ਤਕਰੀਬਨ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੰਦੇ ਹਾਂ। ਅਤੇ ਆਹ ਹੈਗੇ ਆ ਜੀ ਦੁੱਧ ਵਾਲੇ ਟੱਬ, ਜਿਨ੍ਹਾਂ ਦੇ ਵਿੱਚ ਦੁੱਧ ਆਉਂਦਾ ਅਤੇ ਇਹਦੇ ਵਿੱਚ ਅਸੀਂ ਦੁੱਧ ਪਾਉਂਦੇ ਹਾਂ ਅਤੇ ਦਸ ਕੁਆਂਟਲ ਦੁੱਧ ਪੈਂਦਾ ਹਰੇਕ ਟੱਬ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਅਸੀਂ ਦਿਖਾ ਰਹੇ ਹਾਂ ਜਿੱਥੇ ਅਸੀਂ ਕੰਮ ਕਰਦੇ। ਅਤੇ ਦੁੱਧ ਵਾਲਾ ਕਾਮੀਓ ਆ ਜਾਂਦਾ ਜੀ ਛੇ ਸਾਢੇ ਛੇ ਵਜੇ ਅਤੇ ਦੁੱਧ ਦਾ ਇਹ ਕਾਮੀਓ ਭਰਿਆ ਹੁੰਦਾ, ਜੋ ਆਲੇ ਦੁਆਲੇ ਸਤਾਲਿਆਂ ਦੇ ਵਿੱਚੋਂ ਦੁੱਧ ਇਕੱਠਾ ਕਰਕੇ ਸਾਡੇ ਤੱਕ ਪਹੁੰਚਦਾ ਕਰਦਾ ਹੈ। ਅਤੇ ਉਸ ਤੋਂ ਬਾਅਦ ਅਸੀਂ ਸੱਤ ਵਜੇ ਫਰਮਾਜੋ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ। ਅਤੇ ਸੱਤ ਵਜੇ ਫਰਮਾਜੋ ਬਣਨ ਤੋਂ ਬਾਅਦ ਅਸੀਂ ਆਪਣਾ ਕੰਮ ਸ਼ੁਰੂ ਹੋ ਜਾਂਦਾ ਹੈ। ਅਤੇ ਅਸੀਂ ਮੈਂ ਦੁੱਧ ਤੱਤਾ ਕਰਨ ਤੋਂ ਬਾਅਦ ਇਹਦੇ ਵਿੱਚ ਲੱਸੀ ਪਾਈ ਜਾਂਦੀ ਆ ਅਤੇ ਲੱਸੀ ਪਾਉਣ ਤੋਂ ਬਾਅਦ ਇਹ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਜਾਂਦਾ। ਦੁੱਧ ਮਿਕਸ ਹੋਣ ਤੋਂ ਬਾਅਦ ਇਹਦਾ ਟੈਂਪਰੇਚਰ ਗਰਮ ਕੀਤਾ ਜਾਂਦਾ ਤੋਂ ਸਾਢੇ ਛੱਬੀ ਡਿਗਰੀ ਤੱਕ ਇਸ ਨੂੰ ਗਰਮ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਸ ਦੇ ਵਿੱਚ ਕਾਲੀਓ ਪਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਸਪਿੰਨਾ ਮਾਰਨ ਲਈ ਇੱਕ ਬੰਦਾ ਤਿਆਰ ਰਹਿੰਦਾ ਹੈ, ਜੋ ਇਸ ਦੇ ਵਿੱਚ ਸਪਿੰਨਾ ਫੇਰਦਾ। ਸਪਿੰਨਾ ਦਾ ਮਤਲਬ ਆ ਜਿਹੜੀ ਕੜਛੀ ਜਿਹੀ ਬੰਦੇ ਕੋਲ ਫੜੀ ਆ, ਇਹ ਇਹਦੇ ਵਿੱਚ ਫੇਰੀ ਜਾਂਦੀ ਅਤੇ ਹੌਲੀ ਹੌਲੀ ਇਸ ਨੂੰ ਦੁੱਧ ਨੂੰ ਪਾੜਿਆ ਜਾਂਦਾ ਦਹੀਂ ਦੇ ਵਾਂਗ। ਅਤੇ ਜਦੋਂ ਥੋੜ੍ਹਾ ਚਿਰ ਦੋ ਤਿੰਨ ਮਿੰਟ ਸਪਿੰਨਾ ਮਾਰਨ ਤੋਂ ਬਾਅਦ ਇਹਦੇ ਵਿੱਚ ਮੁੜ ਕੇ ਦੁਬਾਰਾ ਉਹ ਕੜਛੀ ਲਾਈ ਜਾਂਦੀ ਹੈ, ਜੋ ਦੁੱਧ ਨੂੰ ਘੁਮਾਉਂਦੀ ਹੈ ਅਤੇ ਇਹ ਬੰਦਾ ਦੁੱਧ ਦੇ ਫਰਮਾਜੋ ਬਣਾਉਂਦਾ ਹੈ। ਅਤੇ ਟੈਂਪਰੇਚਰ ਨੂੰ ਬਹੁਤ ਸਹੀ ਅਤੇ ਧਿਆਨ ਨਾਲ ਇਸ ਨੂੰ ਬੰਦ ਕੀਤਾ ਜਾਂਦਾ ਹੈ। ਜੇ ਜ਼ਿਆਦਾ ਗਰਮ ਹੋ ਜਾਵੇ ਤਾਂ ਫਰਮਾਜੋ ਖਰਾਬ ਹੋ, ਅਤੇ ਇਸ ਵਿੱਚ ਦੁੱਧ ਗਰਮ ਹੋਣ ਤੋਂ ਬਾਅਦ ਇਹ 'ਤੇ ਲੱਸੀ ਅਤੇ ਇਹਦੇ ਵਿੱਚ ਕਾਲੀਓ ਪਾਇਆ ਜਾਂਦਾ ਹੈ, ਜੋ ਦਸ ਮਿੰਟ ਬਾਅਦ ਤਿਆਰ ਹੋ ਜਾਂਦਾ ਹੈ ਦੁੱਧ ਸਪੀਨਾ ਮਾਰਨ ਦੇ ਲਈ। ਅਤੇ ਸਪੀਨਾ ਇਸ ਦੇ ਵਿੱਚ ਸ਼ੁਰੂ ਤੋਂ ਪਹਿਲਾਂ ਹੌਲੀ ਹੌਲੀ ਸਪੀਨਾ ਮਾਰਿਆ ਜਾਂਦਾ ਹੈ। ਸਪੀਨਾ ਹੌਲੀ ਹੌਲੀ ਮਾਰਨ ਤੋਂ ਬਾਅਦ ਥੋੜ੍ਹੀ ਜਿਹੀ ਸਪੀਡ ਤੇਜ਼ ਕੀਤੀ ਜਾਂਦੀ ਹੈ, ਤਾਂ ਜੋ ਵਧੀਆ ਤਰੀਕੇ ਨਾਲ ਫਰਮਾਜੋ ਬਣਾਈ ਜਾ ਸਕੇ। ਇਹ ਕੰਮ ਇਟਲੀ ਦੇ ਵਿੱਚ ਬਹੁਤ ਸਫਾ ਸਾਫ਼ ਸਫਾਈ ਵਾਲਾ ਹੋਣ ਦੇ ਨਾਲ ਨਾਲ ਇਹ ਕੰਮ ਥੋੜ੍ਹਾ ਹਾਰਡ ਵਰਕ ਵੀ ਹੈ ਅਤੇ ਬਹੁਤ ਵਧੀਆ ਤਨਖਾਹ ਇਹਦੇ ਵਿੱਚ ਕੰਮ ਦੇ ਵਿੱਚ ਦਿੱਤੀ ਜਾਂਦੀ ਆ ਅਤੇ ਬਹੁਤ ਹੀ ਸਾਫ਼ ਸਫਾਈ ਵਾਲਾ।
ਇਹ ਕੰਮ ਡੇਲੀ ਦੀ ਰੂਟੀਨ ਵਾਲਾ, ਸੱਤੇ ਦਿਨ ਬਾਰਾਂ ਮਹੀਨੇ ਕੰਮ ਚੱਲਦਾ ਰਹਿੰਦਾ ਹੈ। ਤੇ ਇਹ ਇਟਲੀ ਦੇ ਵਿੱਚ ਲੰਬਾਰਦੀਆ ਏਰੀਏ ਦੇ ਵਿੱਚ ਕੰਮ ਕੀਤਾ ਜਾਂ ਜੋ ਇਸ ਤੋਂ ਫਰਮਾਜੋ ਤਿਆਰ ਕੀਤੀ ਜਾਂਦੀ ਹੈ। ਉਸ ਤਿਆਰ ਹੋਣ ਤੋਂ ਬਾਅਦ, ਜੋ ਫਰਮਾਜੋ ਤਿਆਰ ਹੋ ਜਾਂਦੀ ਹੈ, ਉਸ ਤੋਂ ਬਾਅਦ ਇਸ ਦੀ ਕਟਾਈ ਦਾ ਕੰਮ ਆ ਜਾਂਦਾ ਹੈ, ਜੋ ਪੀਸ ਨੂੰ ਦੋ ਹਿੱਸਿਆਂ ਵਿੱਚ ਕੱਟ ਦਿੱਤਾ ਜਾਂਦਾ ਹੈ। ਇਹ ਜੋ ਤੁਸੀਂ ਦੇਖ ਰਹੇ ਹੋ ਮਸ਼ੀਨ, ਇਹਦੇ ਨਾਲ ਫਰਮਾਜੋ ਵੱਢੀ ਜਾਂਦੀ ਆ। ਫਰਮਾਜੋ ਵੱਢਣ ਤੋਂ ਬਾਅਦ ਇਹਦੇ ਦੋ ਹਿੱਸੇ ਹੋ ਜਾਂਦੇ ਹਨ। ਇਸ ਤੋਂ ਬਾਅਦ ਇਹ ਕਟਰ ਕੱਟ ਕੇ ਦੂਸਰੇ ਪਤੀਲਿਆਂ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਦੋ ਬੰਦੇ ਫਰਮਾਜੋ ਕੱਢਣ ਲਈ ਤਿਆਰ ਰਹਿੰਦੇ ਹਨ, ਜੋ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਦੋ ਬੰਦੇ ਕੱਢਦੇ ਆ ਫਰਮਾਜੋ ਹੌਲੀ ਹੌਲੀ ਤੇ ਫਰਮਾਜੋ ਤਕਰੀਬਨ ਇਹ ਇੱਕ ਕੁਆਂਟਲ ਦਾ ਫਰਮਾਜੋ ਦਾ ਪੀਸ ਹੁੰਦਾ ਹੈ, ਜੋ ਦੋ ਜਣੇ ਬੰਦੇ ਇਹ ਕੱਢਦੇ ਆ। ਤੇ ਇਹਨਾਂ ਨੂੰ ਕੱਢਣ ਤੋਂ ਬਾਅਦ ਇਹ ਰੱਸੀਆਂ ਹੁੰਦੀਆਂ ਦੋ ਤੇ ਇੱਕ ਕੱਪੜਾ ਹੁੰਦਾ, ਦੋਨਾਂ ਸਾਈਡਾਂ ਤੋਂ ਬੰਦੇ ਫੜ ਕੇ ਇਸ ਨੂੰ ਫਰਮਾਜੋ ਨੂੰ ਬਾਹਰ ਕੱਢਦੇ ਆ। ਤੇ ਫਰਮਾਜੋ ਬਾਹਰ ਕੱਢ ਕੇ ਤੇ ਇੱਕ ਬੰਦਾ ਇੱਕ ਹੱਥ ਨਾਲ ਫੜ ਕੇ ਤੇ ਦੂਜਾ ਕੱਪੜੇ ਨਾਲ ਨੂੰ ਭਰ ਕੇ ਦਵੀਜ਼ੋ ਨੂੰ ਦੋ ਹਿੱਸਿਆਂ ਵਿੱਚ ਕੱਢਦੇ ਆ। ਤੇ ਦੋ ਇਹਨਾਂ ਦਾ ਭਾਰ ਤਕਰੀਬਨ ਪੰਜਾਹ ਸੱਠ ਕਿਲੋ ਦੇ ਕਰੀਬ ਹੁੰਦਾ ਹੈ। ਇਹ ਫਰਮਾਜੋ ਪੀਸ ਬੰਨਣ ਤੋਂ ਬਾਅਦ ਇਹਨੂੰ ਇੱਕ ਕਮਰੇ ਵਿੱਚ ਲਿਜਾਇਆ ਹੁੰਦਾ। ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਫਰਮਾਜੋ ਦੇ ਪੀਸ ਆ, ਇਹ ਘੁਮਾਏ ਜਾਂਦੇ ਆ, ਲੂਣ ਵਾਲੇ ਪਾਣੀ ਦੇ ਵਿੱਚ ਹੁੰਦੇ ਆ। ਇਹਨੂੰ ਦਿਹਾੜੀ ਦੇ ਵਿੱਚ ਤਕਰੀਬਨ ਦੋ ਵਾਰ ਘੁਮਾਇਆ ਜਾਂਦਾ ਹੈ ਤੇ ਪਾਣੀ ਦੇ ਵਿੱਚ ਹੁੰਦੇ ਤੇ ਪਾਣੀ ਲੂਣ ਵਾਲਾ ਹੁੰਦਾ। ਉਸ ਤੋਂ ਬਾਅਦ ਇਹਨੂੰ ਵੀਹਾਂ ਦਿਨਾਂ ਬਾਅਦ ਇਹਨਾਂ ਗਾਵੀਆਂ ਦੇ ਵਿੱਚੋਂ ਤਾਂ ਕੱਢਿਆ ਜਾਂਦਾ। ਜੋ ਪਿੰਜਰੇ ਤੁਸੀਂ ਦੇਖ ਰਹੇ ਆ, ਇਹਨਾਂ ਪਿੰਜਰਿਆਂ ਦੀ ਸਹਾਇਤਾ ਨਾਲ ਇਸ ਨੂੰ ਬਾਹਰ ਕੱਢਿਆ ਜਾਂਦਾ ਹੈ। ਬਾਹਰ ਕੱਢਣ ਤੋਂ ਬਾਅਦ ਇਸ ਨੂੰ ਚੱਕ ਕੇ ਰੇਹੜੀਆਂ ਦੇ ਉੱਤੇ ਰੱਖਿਆ ਜਾਂਦਾ ਹੈ। ਰੇਹੜੀਆਂ ਰੱਖਣ ਤੋਂ ਬਾਅਦ ਇਸ ਨੂੰ ਗਰਮ ਕਮ ਕਮਰੇ ਦੇ ਵਿੱਚ ਰੱਖਿਆ ਜਾਂਦਾ। ਗਰਮ ਕਮਰੇ ਦੇ ਵਿੱਚ ਰੱਖਣ ਤੋਂ ਬਾਅਦ ਇਸ ਨੂੰ ਮੈਗਜ਼ੀਨ ਦੇ ਵਿੱਚ ਲਿਜਾਇਆ ਜਾਂਦਾ। ਮੈਗਜ਼ੀਨ ਤੇ ਲਿਜਾਣ ਤੋਂ ਬਾਅਦ ਇਸ ਨੂੰ ਚੈੱਕ ਕੀਤਾ ਜਾਂਦਾ। ਚੈੱਕ ਕਰਨ ਤੋਂ ਬਾਅਦ ਇਸ ਉੱਤੇ ਮੋਹਰਾਂ ਟਿੰਬਰੋ ਲਾਈਆਂ ਜਾਂਦੀਆਂ ਹਨ ਤੇ ਇਸ ਤੋਂ ਬਾਅਦ ਇਹ ਵੱਖ-ਵੱਖ ਸਟੋਰਾਂ ਤੇ ਵੱਖ-ਵੱਖ ਕੰਟਰੀਆਂ ਨੂੰ ਭੇਜੀ ਜਾਂਦੀ ਹੈ। ਇਹ ਸਾਡੀ ਮੈਗਜ਼ੀਨ ਹੈ ਜੀ। ਇਸ ਦੇ ਮੈਗਜ਼ੀਨ ਦੇ ਵਿੱਚ ਫਰਮਾਜੋ ਰੱਖੀ ਜਾਂਦੀ ਹੈ ਤੇ ਉਸ ਤੋਂ ਬਾਅਦ ਕਾਮੀਆਂ ਦੇ ਵਿੱਚ ਲੋਡ ਕਰਕੇ ਤੇ ਵੱਖ-ਵੱਖ ਕੰਟਰੀਆਂ ਨੂੰ ਭੇਜੀ ਜਾਂਦੀ। ਇਸ ਪਰਮੀਜਾਨੋ ਰਿਜਾਨੋ ਬਹੁਤ ਹੀ ਫੇਮਸ ਹੈ ਇਟਲੀ ਦੇ ਵਿੱਚ ਤੇ ਜੋ ਅੱਜ ਯਾਨੀ ਕਿ ਇਸ ਨੂੰ ਸਾਰੇ ਯੂਰਪ ਦੇ ਵਿੱਚ ਵੇਚਿਆ ਜਾਂਦਾ ਤੇ ਇਸ ਇਹ ਬੜੀ ਹੀ ਮਹਿੰਗੀ ਤੇ ਤਾਕਤਵਰ ਚੀਜ਼ ਹੈ। ਓਕੇ ਜੀ, ਧੰਨਵਾਦ। ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ।